ਮੇਰਾ ਨਾਮ ਪ੍ਰਵੀਨ ਕੁਮਾਰ ਸਿੰਗਲਾ ਹੈ। ਮੈਂ ਅਹਾਤਾ ਨਰਾਇਣ ਸਿੰਘ ਵਾਰਡ ਨੰਬਰ 11 ਦਾ ਵਸਨੀਕ ਹਾਂ। ਪਿਛਲੇ 40 ਸਾਲਾਂ ਤੋਂ ਮੈਂ ਇਸ ਮੁਹੱਲੇ 'ਚ ਰਹਿ ਰਿਹਾ ਤੇ ਇਹ ਜਿਹੜੀਆਂ ਪਾਈਪਾਂ ਨੇ, ਉਸ ਤੋਂ ਪਹਿਲਾਂ ਦੀਆਂ ਕਿਸੇ ਵੇਲੇ ਦੀਆਂ ਪਈਆਂ ਹੋਈਆਂ ਨੇ। ਅੱਜ ਕੱਲ੍ਹ ਜਿਹੜਾ ਪਾਣੀ ਆ ਰਿਹਾ ਹੈ, ਬਹੁਤ ਹੀ ਨਜਾਇਜ਼ ਸੀਵਰੇਜ ਦਾ ਮਿਕਸ ਗੰਦਾ ਪਾਣੀ ਆ ਰਿਹਾ ਹੈ। ਬਾਥਰੂਮ ਦੇ ਵਿੱਚ ਵੜਨ ਨੂੰ ਚਿੱਤ ਨਹੀਂ ਕਰਦਾ, ਨਹਾਉਣ ਨੂੰ ਚਿੱਤ ਨਹੀਂ ਕਰਦਾ, ਪੀਣ ਨੂੰ ਚਿੱਤ ਨਹੀਂ ਕਰਦਾ। ਕੀ ਇਹ ਅਸੀਂ ਨਹਾਉਣਾ ਛੱਡ ਦਈਏ, ਪਾਣੀ ਪੀਣਾ ਛੱਡ ਦਈਏ ਕਿ ਮੁਹੱਲਾ ਛੱਡ ਦਈਏ? ਮੈਂ ਇਹ ਗੁਜ਼ਾਰਿਸ਼ ਆਪਣੇ ਐਮਸੀ ਨੂੰ ਪਿਛਲੇ 1 ਸਾਲ ਤੋਂ ਕਈ ਵਾਰ ਕਰ ਰਿਹਾ, ਪਰ ਉਹਨਾਂ ਦਾ ਇੱਕੋ ਹੀ ਜਵਾਬ ਮਿਲਦਾ ਹੈ, 5 ਦਿਨਾਂ 'ਚ, 4 ਦਿਨਾਂ 'ਚ ਬਸ ਲੇਬਰ ਨਹੀਂ ਮਿਲ ਰਹੀ, ਜਿੱਦਣ ਲੇਬਰ ਮਿਲ ਗਈ ਉਦਣ ਹੀ ਸਾਰੀਆਂ ਨਵੀਆਂ ਪਾਈਪਾਂ ਪੈ ਜਾਣਗੀਆਂ। ਲੇਕਿਨ ਸਾਲ ਹੋ ਗਿਆ, ਹਲੇ ਤੱਕ ਕਿਸੇ ਤਰ੍ਹਾਂ ਦਾ ਕੋਈ ਵੀ ਇੱਥੇ ਕਾਰਵਾਈ ਨਹੀਂ ਕੀਤੀ ਗਈ। ਮੈਂ ਸਰਕਾਰ ਤੋਂ, ਮਹਿਕਮੇ ਤੋਂ ਇਹੀ ਮੰਗ ਕਰਦਾ ਕਿ ਜੇ ਸਾਡਾ ਕਿਤੇ ਬਾਹਰ ਪਾਣੀ ਪਿਆ ਹੁੰਦਾ ਹੈ, ਤੁਸੀਂ ਉਹਨੂੰ ਦੀ ਤਸਦੀਕ ਕਰਦੇ ਹੋ ਕਿ ਜੇ ਉਸ ਦੇ ਵਿੱਚ ਮੱਛਰ ਪੈਦਾ ਹੁੰਦਾ ਹੈ ਤਾਂ ਜਿਹਨੇ ਪਾਣੀ ਰੱਖਿਆ ਹੈ ਉਹਨੂੰ 10,000 ਰੁਪਏ ਜੁਰਮਾਨਾ ਕੀਤਾ ਜਾਂਦਾ ਹੈ। ਤਾਂ ਆਹ ਜਿਹੜਾ ਪਾਣੀ ਸੀਵਰੇਜ ਦਾ ਪੂਰੇ ਮੁਹੱਲੇ 'ਚ ਗੰਦਾ ਪਾਣੀ ਜਾ ਰਿਹਾ ਹੈ, ਇਹਦਾ ਜੁਰਮਾਨਾ ਕਿਹਨੂੰ ਲਾਇਆ ਜਾਵੇ? ਈਓ ਨੂੰ ਲਾਇਆ ਜਾਵੇ, ਸਰਕਾਰ ਨੂੰ ਲਾਇਆ ਜਾਵੇ? ਇਹਦਾ ਜ਼ਿੰਮੇਵਾਰ ਕੌਣ ਹੈ? ਇਹ ਸਾਨੂੰ ਤਫਤੀਸ਼ ਨਾਲ ਜਾਣਕਾਰੀ ਦਿੱਤੀ ਜਾਵੇ ਤੇ ਇਹ ਸਾਰੇ ਪਾਈਪਾਂ ਠੀਕ ਕੀਤੀਆਂ ਜਾਣ। ਸਾਰੇ ਘਰਾਂ ਦੇ ਵਿੱਚ ਲੋਕੀ ਬਿਮਾਰ ਪਏ ਨੇ, ਕਿਸੇ ਨੂੰ ਪੀਲੀਆ ਹੈ, ਕਿਸੇ ਨੂੰ ਜੌਂਡਿਸ ਹੈ, ਕਿਸੇ ਨੂੰ ਡੇਂਗੂ ਦਾ ਹੈ, ਕਿਸੇ ਕੋਈ ਬਿਮਾਰ ਹੈ, ਕਿਸੇ ਦੇ ਪੇਟ ਦੀਆਂ ਬਿਮਾਰੀਆਂ ਨੇ। ਸਾਨੂੰ ਇਸ ਦਾ ਹੱਲ ਕੀਤਾ ਜਾਵੇ।
ਮੇਰਾ ਨਾਮ ਸੀਮਾ ਕੁਮਾਰੀ, ਅਹਾਤਾ ਨਰਾਇਣ ਸਿੰਘ 'ਚ ਰਹਿੰਦੇ ਹਾਂ ਅਸੀਂ। ਬਹੁਤ ਦੇਰ ਹੋ ਗਈ ਵੀ ਗੰਦੇ ਪਾਣੀ ਦੀ ਸਮੱਸਿਆ ਇੱਥੇ ਬਹੁਤ ਆ ਰਹੀ ਹੈ, ਵੀ ਇੰਨਾ ਕੁ ਗੰਦਾ ਕੁ ਪਾਣੀ ਹੈ ਕਿ ਆਮ ਆਦਮੀ ਉਹਨੂੰ ਪੀ ਨਹੀਂ ਸਕਦਾ। ਖੁਸ਼ਬੂ ਆਉਂਦੀ ਹੈ ਨਾ ਮਾੜੀ ਜਿਹੀ ਵੀ ਉਹਦੀ, ਮਤਲਬ ਗੰਦਗੀ ਦੀ, ਤਾਂ ਮਤਲਬ ਨਹਾ ਨਹੀਂ ਸਕਦਾ ਬੰਦਾ। ਵੀ 8 ਵਜੇ 10 ਵਜੇ ਤੱਕ ਬੈਠੇ ਰਹਿੰਦੇ ਆ ਵੀ ਪਾਣੀ ਸਾਫ਼ ਆਵੇ ਤਾਂ ਨਹਾਈਏ ਅਸੀਂ। ਵੀ ਇੰਨੀ ਗੰਦਗੀ, ਤੁਸੀਂ ਐਂ ਦੇਖੋ ਵੀ ਕੈਂਸਰ ਤਾਂ ਵੈਸੇ ਹੀ ਹੋ ਰਿਹਾ ਲੋਕਾਂ ਨੂੰ, ਵੀ ਉਸ ਗੰਦੇ ਪਾਣੀ ਪੀਏ ਕਿ ਉਹਨੂੰ ਨਹਾਈਏ ਅਸੀਂ। ਅੱਛਾ, ਘਰ ਘਰ ਬੱਚੇ ਬਿਮਾਰ ਹੋ ਰਹੇ ਨੇਗੇ। ਮੈਂ ਤਾਂ ਹੁਣ ਕਿਤੇ ਚਿੱਤਰਕੂਟ ਚਲੀ, ਕਦੇ ਇੱਥੇ ਆ ਗਈ। ਜਦੋਂ ਉਰੇ ਆਉਂਦੇ ਹਾਂ, ਉੱਥੇ ਪਾਣੀ ਇੰਨਾ ਅੰਮ੍ਰਿਤ ਪੀ ਰਹੇ ਹਾਂ, ਉਰੇ ਆ ਕੇ ਜਾਂ ਜ਼ਹਿਰ ਪੀ ਰਹੇ ਹਾਂ ਅਸੀਂ। ਵੀ ਇਹਦੀ ਕੋਈ ਸਮੱਸਿਆ ਦਾ ਹੱਲ ਕੀਤਾ ਜਾਵੇ। ਮੱਖਣ ਸ਼ਰਮੇ ਨੂੰ, ਦੀਪਿਕਾ ਨੂੰ ਕਿੰਨੇ ਵਾਰੀ ਫੋਨ ਮੈਂ ਕਰ ਚੁੱਕੀ ਹਾਂ। ਕਹਿੰਦੇ ਸੀ ਭੈਣ ਜੀ ਬਸ ਪਰਸੋਂ ਹੀ ਆਏ ਸੀਗੇ ਵੀ ਭੈਣ ਜੀ ਕੱਲ੍ਹ ਨੂੰ ਸ਼ੁਰੂ ਹੋ ਜਾਊਗਾ। ਇਹ ਮੁਹੱਲੇ ਵਾਲੇ ਕਹਿੰਦੇ ਜੀ ਰੋਜ਼ ਹੀ ਇਸ ਦਾ ਫੋਨ ਕਰਦੇ ਆ, ਵੀ ਕੋਈ ਸਾਡੀ ਸਮੱਸਿਆ ਦਾ ਹੱਲ ਨਹੀਂ ਹੋ ਰਿਹਾ, ਵੀ ਇਹਨਾਂ ਦੀ ਸਮੱਸਿਆ ਦਾ ਹੱਲ ਕੀਤਾ ਜਾਵੇ। ਪਰਸੋਂ ਮੱਖਣ ਆਇਆ ਸੀ, ਆਪ ਆਇਆ ਸੀ ਖੁਦ ਕਹਿਣ ਵਾਸਤੇ, ਕਹਿੰਦਾ ਜੀ ਕੱਲ੍ਹ ਨੂੰ ਸ਼ੁਰੂ ਹੋ ਜੂ, ਕੱਲ੍ਹ ਜਾਂ ਪਰਸੋਂ ਸ਼ੁਰੂ। ਅੱਜ 3 ਦਿਨ ਹੋ ਗਏ, ਕੋਈ ਇੱਥੇ ਸਮੱਸਿਆ ਦਾ ਹੱਲ ਨਹੀਂ ਹੋਇਆ, ਕੋਈ ਇੱਥੇ ਆਇਆ ਨਹੀਂ। ਮੈਂ ਬਲਕਿ ਕੱਲ੍ਹ ਤਿੰਨ ਵਾਰ ਫੋਨ ਕੀਤਾ, ਨਾ ਮੱਖਣ ਸ਼ਰਮਾ ਨੇ ਚੱਕਿਆ, ਨਾ ਉਹਦੀ ਮਿਸਿਜ਼ ਨੇ ਫੋਨ ਚੱਕਿਆ।
ਹਾਂਜੀ ਵੀਰ ਜੀ, ਮੇਰਾ ਨਾਮ ਡਿੰਪਲ ਗਰਗ ਹੈ। ਮੈਂ ਆਪਣੇ ਮਾਇਕੇ ਆਈ ਸੀ, ਅਜੇ 2 ਦਿਨ ਹੀ ਹੋਏ ਹੈ। ਮੈਂ ਚੰਡੀਗੜ੍ਹ ਤੋਂ ਆਈ ਹਾਂ ਔਰ ਇੱਥੇ 2 ਦਿਨ 'ਚ ਹੀ ਮੇਰੇ ਬੱਚੇ ਇੰਨਾ ਬਿਮਾਰ ਹੋਏ, ਇੰਨਾ ਗੰਦਾ ਪਾਣੀ ਆ ਰਿਹਾ। ਦੇਖੋ, ਉਹ ਪਾਣੀ ਹਰ ਚੀਜ਼ 'ਚ ਯੂਜ਼ ਹੋ ਰਿਹਾ ਹੈ, ਖਾਣ ਪੀਣ ਦੀ ਹਰ ਇੱਕ ਚੀਜ਼ ਯੂਜ਼ ਹੋ ਰਿਹਾ। ਨਹਾਉਣ, ਈਵਨ ਤੁਸੀਂ ਉਸ 'ਚ ਨਹਾ ਵੀ ਨਹੀਂ ਸਕਦੇ, ਪੀਣਾ ਤਾਂ ਦੂਰ ਹੈ। ਔਰ ਮੇਰੇ ਬੱਚਿਆਂ ਨੂੰ ਲੂਜ਼ ਮੋਸ਼ਨ, ਵੋਮਟਿੰਗ, ਸਾਰੇ ਸਾਰੇ ਘਰ ਦੇ ਮੈਂਬਰ ਬਿਮਾਰ ਪਏ, ਮੇਰੇ ਭਤੀਜੀਆਂ ਵਗੈਰਾ।
ਹਾਂਜੀ, ਮੈਂ ਆਪਣੇ ਬ੍ਰਦਰ ਨੂੰ ਪੁੱਛਿਆ ਕਿ ਤੁਸੀਂ ਮਤਲਬ ਇਹਦਾ ਕੀ ਹੱਲ ਕਰ ਰਹੇ ਹੋ, ਤੁਸੀਂ ਐਮਸੀ ਕੋਲ ਗਏ ਹੋ? ਕਹਿੰਦੇ ਕਿ ਅਸੀਂ ਬਾਰ-ਬਾਰ ਜਾ ਰਹੇ ਹਾਂ, ਬਟ ਐਮਸੀ ਸਾਡੀ ਕੋਈ ਗੱਲ ਨਹੀਂ ਸੁਣ ਰਿਹਾ। ਬਾਰ-ਬਾਰ ਸਾਨੂੰ ਤਸੱਲੀ ਦੇ ਕੇ ਭੇਜ ਦਿੰਦੇ ਕਿ ਹਾਂਜੀ, ਅੱਜ ਕੰਮ ਸ਼ੁਰੂ ਹੋ ਜਾਏਗਾ, ਕੱਲ੍ਹ ਸ਼ੁਰੂ ਹੋ ਜਾਊਗਾ। ਅਸੀਂ ਕਹਿੰਦੇ water supply ਮਹਿਕਮੇ 'ਚ ਵੀ ਗਏ, ਉੱਥੇ ਵੀ ਕੰਪਲੇਂਟ ਕਰਕੇ ਆਏ ਹਾਂ, ਬਟ ਕੋਈ ਸੁਣਵਾਈ ਨਹੀਂ ਹੋ ਰਹੀ ਹੈ। ਤੁਸੀਂ ਦੇਖੋ, ਸਾਰਾ ਮੁਹੱਲਾ ਪਰੇਸ਼ਾਨ ਹੈ, ਸਾਰਾ ਸਭ ਸਭ ਘਰ ਘਰ ਤੁਸੀਂ ਦੇਖੋ ਬੰਦੇ ਬਿਮਾਰ ਪਏ ਹੈ। ਔਰ ਈਵਨ ਸਭ ਲੇਡੀਜ਼ ਵੀ ਕਹਿ ਰਹੀਆਂ ਕਿ ਸਾਡੇ ਤਾਂ ਮਤਲਬ ਵਾਟਰ ਉਹ ਵੀ ਖਰਾਬ ਹੋ ਗਏ ਹੈ, ਐਕੁਆਗਾਰਡ ਵਗੈਰਾ ਫਿਲਟਰ ਸਭ ਖਰਾਬ ਹੋ ਗਏ ਹੈ। ਹੁਣ ਤੁਸੀਂ ਦੱਸੋ ਵੀ ਇਹਦਾ ਕੀ ਹੱਲ ਕੀਤਾ ਜਾਏ? ਔਰ ਅੱਗੇ ਵੀ ਇੰਨੇ ਬਿਮਾਰੀਆਂ ਆ ਰਹੀਆਂ, ਹੁਣ ਤੁਹਾਨੂੰ ਬਾਰਿਸ਼ਾਂ ਦਾ ਮੌਸਮ ਸਟਾਰਟ ਹੋ ਜਾਏਗਾ, ਡੇਂਗੂ, ਮਲੇਰੀਆ ਸਭ ਫੈਲੇਗਾ ਔਰ ਇੰਨੇ ਗੰਦੇ ਪਾਣੀ ਨਾਲ ਦੱਸੋ ਕਿਵੇਂ ਹੱਲ, ਇਹਦਾ ਕੁਝ ਹੱਲ ਕਰਾਇਆ ਜਾਏ।
ਸੋ barnala ਦੇ ਵਿੱਚ ਜਿਹੜੇ 39 ਹੈ, ਟੋਟਲ 39 ਟਿਊਬਵੈੱਲ, ਜਿਨ੍ਹਾਂ ਵਿੱਚੋਂ 31 ਚੱਲ ਰਹੇ ਹੈ ਤੇ 5 ਜਿਹੜੇ ਪਿੱਛੇ ਜੇ ਫੇਲ ਹੋ ਗਏ ਸੀ, ਉਹਨਾਂ ਨੂੰ ਰਿਵਾਈਵ ਕਰਨ ਦੀ ਵੀ ਕੋਸ਼ਿਸ਼ ਕੀਤੀ ਸੀਗੀ, ਪਰ ਉਹ ਜਿਹੜਾ ਹੈਗਾ ਪਾਣੀ ਦਾ ਸਤਰ ਨੀਚੇ ਹੋ ਗਿਆ, ਤਾਂ ਇਸ ਕਰਕੇ ਉਹ ਨਵੇਂ ਸਿਰੇ ਤੋਂ ਲਗਾਉਣੇ ਪੈਣੇ ਸੀ। ਉਹਦੇ ਵਿੱਚ ਕਿੱਟੂ ਕੋਠੀ, ਧਨੌਲਾ ਰੋਡ, ਚਿੰਟੂ ਪਾਰਕ, 22 ਏਕੜ ਤੇ ਸੰਘੇਰਾ ਰੋਡ, ਇਹ ਅੰਮ੍ਰਿਤ 2 ਦੇ ਵਿੱਚ ਇਹਨਾਂ ਨੂੰ ਕੰਮ ਐਲੋਕੇਟ ਹੋਇਆ, ਸ਼ੁਰੂ ਵੀ ਹੋ ਚੁੱਕਿਆ। ਵਾਰਡ ਨੰਬਰ 13 ਦੇ ਲਈ ਲੈਂਡ ਆਈਡੈਂਟੀਫਾਈ ਹੋ ਗਈ ਹੈ, ਉੱਥੇ ਵੀ ਜਲਦੀ ਕੰਮ ਸ਼ੁਰੂ ਹੋ ਜਾਏਗਾ। ਡੀਐਸਪੀ ਆਫਿਸ ਵਾਲੀ ਵੀ ਤੇ ਵਾਰਡ ਨੰਬਰ 5 ਵਾਲੀ ਵੀ ਆਰ ਟਰਾਈਂਗ ਕਿ ਐਜ਼ ਸੂਨ ਐਜ਼ ਪੋਸੀਬਲ ਉੱਥੇ ਵੀ ਲੈਂਡ ਅਵੇਲੇਬਲ ਹੋ ਜਾਵੇ ਤਾਂ ਕਿ ਨਵਾਂ ਟਿਊਬਵੈੱਲ ਜਿਹੜਾ ਲਗਾਇਆ ਜਾ ਸਕੇ। ਟੈਂਕਰਸ ਜਿਹੜੇ ਹੈਗੇ ਨੇ, water supply ਸੀਵਰੇਜ ਬੋਰਡ ਵੱਲੋਂ ਲਗਾਤਾਰ ਭੇਜੇ ਜਾ ਰਹੇ ਆ, ਪਰ ਮੇਰੇ ਧਿਆਨ ਦੇ ਵਿੱਚ ਆਇਆ ਹੈ ਕਿ ਕੁਝ ਇੱਕ ਵਾਰਡ ਦੇ ਵਿੱਚ ਰੈਗੂਲਰ ਸਪਲਾਈ ਨਹੀਂ ਹੋ ਰਹੀ। ਸੋ we will ensure ਕਿ ਜੀ ਅੱਜ ਕੱਲ੍ਹ ਦੇ ਵਿੱਚ ਘੱਟੋ ਘੱਟ ਚਾਰ ਵਾਰੀ ਵੀਕ ਦੇ ਵਿੱਚ ਟੈਂਕਰ ਸਪਲਾਈ ਉਸ ਏਰੀਆ ਦੇ ਵਿੱਚ ਜ਼ਰੂਰ ਹੋਏ। ਤਾਂ ਮੇਰੀ ਅਪੀਲ ਹੈ ਸਿਟੀਜ਼ਨਸ ਨੂੰ ਵੀ, ਜੇ ਟੈਂਕਰ ਦੀ ਜਾਂ ਪਾਣੀ ਦੀ ਕੋਈ ਪ੍ਰੋਬਲਮ ਆਉਂਦੀ ਹੈ, ਤੁਰੰਤ ਐਮਸੀ ਦੇ ਵਿੱਚ ਕੰਪਲੇਂਟ ਕਰ ਦੇਣ ਤੇ ਐਮਸੀ ਆਪਣੇ ਆਪ ਹੀ ਅਰੇਂਜ ਕਰਵਾ ਕੇ ਦੇਵੇਗੀ। ਤੇ ਜੇ ਤਾਂ ਵੀ ਪ੍ਰੋਬਲਮ ਆਉਂਦੇ ਆ ਤੇ I am always available ਜੀ, ਮੈਨੂੰ ਦੱਸ ਦੇਣ, we will make sure ਕਿ ਟੈਂਕਰ ਅਵੇਲੇਬਲ ਹੋਏ। XEN PWD PWSSB, Water Supply and Sewerage Board, ਜਿਹੜੇ ਸੰਗਰੂਰ ਦੇ ਜਿਨ੍ਹਾਂ ਦੇ ਪਾਸ ਚਾਰਜ ਹੈ ਬਰਨਾਲੇ ਦਾ, ਤੇ ਉਹੀ ਅਸੀਂ ਦੇਖ ਰੇਖ ਕਰ ਰਹੇ ਹਾਂ। ਉਹਨਾਂ ਦੇ ਜੇਈਸ ਤੇ ਐਸਡੀਓਜ਼ ਲੋਕਲ ਲੈਵਲ ਤੇ ਅਵੇਲੇਬਲ ਹੈ, ਲੋਕਲ ਕੰਮ ਵੀ ਚੱਲ ਰਿਹਾ। ਸੋ ਕਿਸੇ ਵੀ ਸਿਟੀਜ਼ਨ ਨੂੰ ਜੇ ਕੋਈ ਪ੍ਰੋਬਲਮ ਆਉਂਦੀ ਹੈ, ਸਾਡੇ ਤਿੰਨਾਂ ਅਦਾਰਿਆਂ 'ਚ ਕਿਸੇ ਵੀ ਧਿਆਨ ਵਿੱਚ ਲੈ ਆਈਏ ਤੇ ਅਸੀਂ will try best ਕਿ ਟੈਂਕਰ ਟਾਈਮ ਸਿਰ ਪਹੁੰਚ ਜਾਣ।
ਮੈਡਮ, ਗੰਦੇ ਪਾਣੀ ਨੂੰ ਲੈ ਕੇ ਅੱਜ ਨਰਾਇਣ ਸਿੰਘ ਅਹਾਤੇ ਵੱਲੋਂ ਨਾਅਰੇਬਾਜ਼ੀ ਕੀਤੀ ਗਈ ਹੈ, ਇਹਨੂੰ ਕਿਵੇਂ ਦੇਖਦੇ ਹੋ ਜੀ?
ਹਾਂਜੀ, ਈਵਨ ਜਿਹੜੀ ਹੈਗੀ ਹੈ ਗੰਦੇ ਪਾਣੀ ਦੀ ਆ ਵਾਟਰ ਸੈਂਪਲਿੰਗ ਰੈਗੂਲਰਲੀ ਚੱਲ ਰਹੀ ਹੈ। ਬਰਸਾਤਾਂ ਤੋਂ ਪਹਿਲਾਂ ਵੈਸੇ ਹੀ ਟੀਚਾ ਹੁੰਦਾ ਸਰਕਾਰ ਦਾ ਕਿ ਸਾਰੀ ਵਾਟਰ ਸੈਂਪਲਿੰਗ ਵੀ ਕਰਵਾ ਲਿੱਤੀ ਜਾਵੇ ਤੇ ਕਲੋਰੀਨੇਸ਼ਨ ਵੀ ਕਰਵਾ ਦਿੱਤੀ ਜਾਵੇ। ਉਹ ਕੰਮ ਲਗਾਤਾਰ ਚੱਲ ਰਿਹਾ। ਜਿਹੜੇ ਤੁਸੀਂ ਦੋ ਜਗ੍ਹਾ ਤੇ ਦੱਸਿਆ ਹੈਗਾ, ਇਹਦੀ ਮੈਂ ਅੱਜ ਹੀ ਚੈਕਿੰਗ ਕਰਵਾਵਾਂਗੀ ਸੋ that ਦੁਬਾਰਾ ਪ੍ਰੋਬਲਮ ਨਾ ਆਵੇ।